ਜਦੋਂ ਬੰਦਾ ਜਿੱਤਣ ਦਾ ਆਪੰਦਾ ਨਾ ਫਿਰ ਗੱਲਾਂ ਹੋਣ ਲੱਗ ਪੈਂਦੀਆਂ ਠੀਕ ਆ ਜਾਲੀ ਜੂਲੇ ਦਾ ਦੋ ਸਾਲ ਪਹਿਲਾਂ ਆਪਾਂ ਖੇលਦੇ ਨਹੀਂ ਸੀਗੇ ਚੱਕਰ ਇਹ ਆ ਕੋਈ ਸਹੀ ਤਾਂ ਕੋਈ ਵੀ ਨਹੀਂ ਫਿਰ ਇਦਾਂ ਤਾਂ ਚੱਕਰ ਇਹ ਆ ਆਪਾਂ ਇਹ ਨਹੀਂ ਕਹਿੰਨੇ ਹਾਂ ਜੋ ਜਿੱਤਣ ਆਪਾਂ ਦਾ ਬੰਦਾ ਫਿਰ ਗੱਲਾਂ ਕਰਨ ਲੱਗੀ ਪੈਂਦਾ ਤੋ ਕੀ ਜਿੱਦਾਂ ਰਿਹਾ ਨਾ ਇਸ ਸਮੇਂ ਕ੍ਰਿਕਟ ਆ ਗਈ ਨਾ ਬਹੁਤ ਸੌਕੀ ਹੋ ਗਈ ਬੈਠਣ ਹਣੀ ਕ੍ਰਿਕਟ ਬੋਲਾ ਲੂਗੇ ਤੇ ਰਹਿੰਦੇ ਆ ਗਰਾਉਂਡਾਂ ਛੋਟੀਆਂ ਤੇ ਆਪਾਂ ਨੂੰ ਦੇਖਦਾ ਕੱਚੇ ਚਾਹੀਦਿਆਂ ਤੇ ਬੋਲਿੰਗ ਐਂਡ ਸਭ ਤੋਂ ਬੈਟਰ ਚਾਹੀਦਾ ਆ ਬੋਲਰ ਕੋ ਬੋਲ ਨਹੀਂ ਪੈਂਦੀ ਸਹੀ ਆਲੀ ਮੈਂ ਮੋਟਰਸਾਈਕਲ ਜਿੱਤਣਾ ਚਾਹੁੰਦਾ ਮੇਰਾ ਇਹ ਮਾਮਾ ਕਿ ਮੈਂ ਮੋਟਰਸਾਈਕਲ ਜਿੱਤਾਂ ਮੇਰੇ ਘਰ ਦੇ ਨਾਲ ਹੀ ਬਹੁਤ ਖੁਸ਼ੀ ਹੋਗੀ ਕਿਉਂਕਿ ਕੌਸ਼ਿਸ਼ ਹੀ ਜਿੱਤਿਆ ਰੋ ਕੋਈ ਥੀ ਬਾਤ ਮੇਰਾ ਇਹ ਇੱਕ ਮੈਂ ਮੋਟਰਸਾਈਕਲ ਜਿੱਤਾਂ ਇੱਕ ਬਸ ਹੋਰ ਕੁਛ ਨਹੀਂ ਸੁਣ ਮੈਂ ਚਾਹੁੰਦਾ ਕਿ ਮੈਂ ਲੈਗਰ ਗੇਰ ਜਾ ਮੈਂ ਥੋੜਾ ਉੱਪਰ ਲੈਵਲ ਦੇ ਗੇਡਾਂ ਤੇ ਕਰੇ ਆ ਮੈਨੂੰ ਹੋਰ ਤਾਂ ਕੋਈ ਨਹੀਂ ਕੋਸ ਕੋ ਦਾ ਯਾਰ ਇਦਾਂ ਆ ਕੋਸ ਕੋ ਇੱਕ ਦਾ ਨਾਮ ਆ ਤੁਸੀਂ ਤਾਂ ਤੁਹਾਨੂੰ ਬੁਲਾਊਗਾ ਕੋਈ ਚੱਲਦੇ ਸਮੇਂ ਦੀਆਂ ਗੱਲਾਂ ਆ ਕੱਲ ਤੁਹਾਡੇ ਬਾਹਰ ਲੱਗਣਾ ਹੈ ਤੁਹਾਨੂੰ ਕਿਹਨੇ ਫੋਨ ਨਹੀਂ ਕਰਨਾ ਜੇ ক্রিকেট ਜੇ ਤੁਸੀਂ ਮਿਹਨਤ ਕਰੋਗੇ ਨਾ ਤੁਹਾਨੂੰ ਕਿੰਨਾ ਕਿਤੇ ਇਹਦਾ ਮਿਲੂਗਾ ਆਪਾਂ ਚਲੋ ਰਾਂਜੀ ਟਰਾਫੀ ਦੀ ਗੱਲ ਕਰਦੇ ਆਪਾਂ ਇਹ ਕਹਿੰਨੇ ਆ ਕਿ ਜੇ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਕਿੰਨਾ ਕਿਤੇ ਰੱਬ ਦਾ ਨੂਰ ਜ਼ਰੂਰ ਫੜੂਗਾ ਤੁਸੀਂ ਵਧੀਆ ਲੈਵਲ ਦੇ ক্রিকেট ਖੇਡੂਗੇ ਹੁਣ ਜਿੱਦਾਂ ਕਿ ਮੈਂ ਪਿੱਛੇ ਇਹ ਗਿਆ ਸੀਗਾ ਪਿਛਲੇ ਸਾਲ ਮੈਂ ਕੀਨੀਆਂ ਵੀ ਖੇਲ ਕੇ ਆਇਆ ਹਾਂ ਰਮਨ ਕੁਲਾਰ ਵਰਗੇ ਸਾਡੇ ਵੀਰ ਕੁਲਾਰ ਲਾਈਵ ਟੀਵੀ ਦੀਆਂ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ ਸੋਸ਼ਲ ਮੀਡੀਆ ਤੇ ਵਕ ਵਕ ਵੀਰਾਂ ਦੀ ਇੰਟਰਵਿਊ ਕਰਦੇ ਆ ਹਾਂਜੀ ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube ਚੈਨਲ ਕੁਲਾਰ ਟੀਵੀ ਲਾਈਵ ਦੇ ਉੱਤੇ ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਹਫਤੇ ਤੁਹਾਡੇ ਨਾਲ ਮੁਲਾਕਾਤ ਕਰਵਾਉਂਦੇ ਹਾਂ ਇੱਕ ਅਜਿਹੇ ਪਲੇਅਰ ਦੇ ਨਾਲ ਇੱਕ ਅਜਿਹੀ ਖਾਸ ਸ਼ਖਸੀਅਤ ਦੇ ਨਾਲ ਜਿਨੇ ਆਪਣੇ ਹੁਨਰ ਤੇ ਆਪਣੇ ਹੌਸਲੇ ਦੇ ਨਾਲ ਆਪਣੇ ਸਕਿੱਲਸ ਦੇ ਨਾਲ ਆਪਣਾ ਨਾਮ ਹੈ ਆਪਣੇ ਇਲਾਕੇ ਦਾ ਨਾਮ ਹੈ ਪੂਰੇ ਪੰਜਾਬ ਭਰ ਵਿੱਚ ਲੈ ਕੇ ਆਉਂਦਾ ਆ ਸੋ ਅੱਜ ਜਿਹਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਉਹ ਸ਼ਹਿਰ ਹੁਸ਼ਿਆਰਪੁਰ ਦਾ ਇੱਕ ਅਜਿਹਾ ਖਿਡਾਰੀ ਆ ਜਿਸਨੇ ਕੋਸਕੋ ਕ੍ਰਿਕਟ ਦੇ ਨਾਲ ਨਾਲ ਲੈਦਰ ਕ੍ਰਿਕਟ ਵਿੱਚ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਆ ਤੇ ਆਪਣੇ ਦੇਸ਼ ਦੇ ਕੋਨੇ-ਕੋਨੇ ਦੀ ਖੇਡ ਹੋ ਪੰਜਾਬ ਦੇ ਕੋਨੇ-ਕੋਨੇ ਦੇ ਨਾਲ-ਨਾਲ ਪੂਰੇ ਇੰਡੀਆਲ ਵਿੱਚ ਵੱਖ-ਵੱਖ ਸਟੇਟਾਂ ਵਿੱਚ ਵੀ ਖੇਡਣ ਦਾ ਮਾਣ ਹਾਸਲ ਕੀਤਾ ਆ ਸੋ ਬਿਨਾ ਕਿਸੇ ਦੇਰੀ ਤੋਂ ਅਸੀਂ ਤੁਹਾਡੇ ਨਾਲ ਇੰਟਰੋਡਿਊਸ ਕਰਵਾਨੇ ਹਾਂ ਸ਼ਹਿਰ ਹੁਸ਼ਿਆਰਪੁਰ ਦੇ ਇੱਕ ਮਾਣਮੱਤਾ ਪਲੇਅਰ ਜਿਸ ਦਾ ਨਾਮ ਆ ਜੀ ਰਜਤ ਖਲਵਾਣਾ ਸੋ ਰਜਤ ਜੀ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਧੰਨਵਾਦ ਜੀ ਨੰਨਾ ਸਾਨੂੰ ਸੋ ਅਜਿਹਾ ਸਭ ਤੋਂ ਪਹਿਲਾਂ ਤੁਹਾਡੇ profession career ਦੇ ਵਿੱਚ ਆਉਣ ਤੋਂ ਪਹਿਲਾਂ ਆਪਾਂ ਥੋੜੀ ਜੀ ਤੁਹਾਡੀ background family background ਦੇ ਨਾਲ ਆਪਾਂ ਇੰਟਰੋਡਿਊਸ ਕਰ ਲਈਏ ਤੇ ਤੁਹਾਡਾ ਬਰਤ ਕਿੱਥੇ ਹੋਇਆ ਜਮ ਜਨਮ ਕਿੱਥੇ ਹੋਇਆ ਤੇ ਤੁਹਾਡੀ family ਵਿੱਚ ਕੌਣ ਕੌਣ ਹੈ ਮੇਰਾ ਬਰਤ ਕੰਨ ਖਲਵਾਨੀ ਹੋਇਆ ਮੇਰੇ ਮੰਮੀ ਪਾਪਾ ਤੇ ਮੇਰੇ ਇੱਕ ਸਿਸਟਰ ਹੈ ਛੋਟੀ ਤੇ ਰਜਿੰਦਰ ਇਹ ਸ਼ੁਰੂਆਤ ਕਿਉਂ ਇਸ ਟਾਈਮ ਤੋਂ ਦੇਖਿਆ ਜਾਵੇ ਤਾਂ ਰਜਿੰਦਰ ਕਲਵਾਨੇ ਨੂੰ ਸਾਰੇ ਜਾਣਦੇ ਆ ਕਿ ਲੈਦਰ ਦੇ ਨਾਲ ਪ੍ਰੋਫੈਸ਼ਨਲ ਖੇਲਦੇ ਆ ਤੇ ਕਾਸਟੋਫੀਅਰ ਦਾ ਨਾਲੇ ਜਾਣਿਆ ਜਾਂਦਾ। ਪਰ ਸ਼ੁਰੂਆਤ ਦੀ ਗੱਲ ਕਰੀਏ ਸ਼ੁਰੂਆਤੀ ਬਾਰ ਕਿਦਾਂ ਹੋਇਆ ਕਿ ਪਹਿਲਾਂ ਤੁਸੀਂ ਲੈਦਰ ਵਿੱਚੋਂ ਸ਼ੁਰੂਆਤ ਕੀਤੀ ਜਾਂ ਕਾਸਟੋਫ ਤੋਂ ਬਾਅਦ ਲੈਦਰ ਸ਼ੁਰੂ ਕੀਤਾ। ਪਹਿਲਾਂ ਤਾਂ ਕਾਸਟੇ ਖੇਲਦੇ ਜਿਹਦਾ ਪਿੰਡਾ-ਪੁੰਡਾ ਹੀ ਖੇਲਦੇ ਹੀ ਨਾਰਮਲ। ਮਤਲਬ ਪਹਿਲਾਂ ਇਨਾ ਪ੍ਰਾਈਵੋ ਵੀ ਨਹੀਂ ਸੀਗਾ। ਕਾਸਟੋਫ ਦਾ 4-5 ਸਾਲ ਤੋਂ ਹੋਈ ਜਾ ਉੱਪਰ ਜਿੱਦਾਂ ਆਪਣੇ ਸਾਰੇ ਪਾਸੇ ਨਾਰਮਲ ਖੇਲਦੇ ਸੀਗੇ। ਵੱਟ ਫਿਰ ਮੇਰਾ ਇੱਕ ਦੋਸਤ ਸੀਗਾ ਜਾ ਗੁਜਰ ਸੁਨੀਲ ਭਾਜੀ ਉਹਨਾਂ ਦੱਸਿਆ ਕਿ ਡਗਾਣੀ ਅਕੈਡਮੀ ਆ ਕਿੰਨੇ ਅਕੈਡਮੀ ਜਾਇਆ ਕਰਨਾ ਆਪਾਂ ਲੈਦਣਾ ਸ਼ੁਰੂ ਕਰਦੇ ਆਂ ਹਾਂ ਆਪਾਂ ਤਿੰਜਾ ਜਾਣੇ ਗਏ ਫਿਰ ਉਹ ਥੋੜਾ ਹੋਲੀ ਵਾਲੇ ਪਿੱਛੇ हट ਕੇ ਉਹ ਮੇਰਾ ਇੰਟਰਸ ਲੈਦੜਜ ਬਣ ਗਿਆ ਮੈਂ ਅਕੈਡਮੀ ਉੱਥੋਂ ਪੱਕਾ ਹੀ ਜੁੜ ਗਿਆ ਇੱਕ ਜਿਹੜੇ ਸਾਲ ਦੀ ਗੱਲ ਆ ਜਦੋਂ ਵੀ ਸ਼ੁਰੂਆਤ ਕੀਤੀ ਕੋਸ ਕੋ ਜੜਦੀ ਜੇ ਤੁਸੀਂ ਖੇਡਦੇ ਉਹ ਕਦੋਂ ਸ਼ੁਰੂਆਤ ਕੀਤੀ ਅਕੈਡਮੀ ਵਿੱਚ ਜਦੋਂ ਫਿਰ ਕਦੋਂ ਅਕੈਡਮੀ ਮੈਂ ਗਿਆ ਵੀ 2017 ਚ ਗਿਆ ਸੀਗਾ ਤਾਂ ਫਿਰ ਮੈਂ ਪ੍ਰੋਫੈਸ਼ਨਲ ਕ੍ਰਿਕਟ ਦੇ ਨਾਂ ਤੇ ਫਿਰ ਉਹ ਮੈਂ ਕੋਸ ਕੋ ਘਟਾਤੀ ਸੀਗੀ ਕਿ ਮੈਨੂੰ ਪ੍ਰੋਫੈਸ਼ਨ ਪਤਾ ਲੱਗ ਗਿਆ ਸੀ ਕਿੱਦਾਂ ਪਲੇਅਰ ਬਣ ਇਨਾ ਕੋਸ ਕੋ ਘਟਾਤੀ ਸੀਗੀ ਬਟ ਫਿਰ ਹੌਲੀ ਹੌਲੀ ਫਿਰ ਲੈਦਰ ਜੇ ਮਿਹਨਤ ਮਿਹਨਤ ਕੀਤੀ ਤਾਂ ਫਿਰ ਅੱਗੇ ਵਧ ਗਏ ਥੋੜਾ ਤੇ ਬਾਅਦ ਚੋਂ ਕੋਸ ਕੋ ਉੱਪਰ ਆ ਗਈ ਹੁਣ ਨਾਲ ਕੋਸ ਕੋ ਵੀ ਲੈਦਰ ਵੀ ਦੋਨੇ ਚੱਲਦੀਆਂ ਤੇ ਆਪਾਂ ਦਿਨ ਸ਼ੁਰੂਆਤ ਕਰਦੇ ਆਂ ਸ਼ੁਰੂਆਤੀ ਦੌਰ ਵਿੱਚ ਕਿਉਂਕਿ ਆ ਜਦੋਂ ਤੁਸੀਂ ਸ਼ੁਰੂਆਤ ਕੀਤੀ ਆ ਤਦੋਂ ਸਪੈਸ਼ਲੀ ਹੁਸ਼ਿਆਰਪੁਰ ਏਰੀਆ ਇਦਾਂ ਦਾ ਸੀ ਜਿੱਥੇ ਵੱਡੇ ਵੱਡੇ ਪ੍ਰਾਈਮ ਨਹੀਂ ਹੁੰਦੇ ਸੀ 2300 4000 ਕੇ ਹੋਣਾ ਤੇ ਕਹਿਣਾ ਬਹੁਤ ਵੱਡਾ ਟੂਰਨਾਮੈਂਟ ਹਾਂਜੀ ਹਾਂਜੀ ਤੁਸੀਂ ਉਸ ਟਾਈਮ ਵੀ ਸ਼ੁਰੂਆਤ ਕੀਤੀ ਆ ਤੁਸੀਂ ਜਦੋਂ ਸ਼ੁਰੂ ਕਰਤੇ ਸੀ ਤੇ ਵੱਡੇ ਕੱਪ ਹੋਣ ਲੱਗ ਪਏ ਸੀ ਨਹੀਂ ਨਹੀਂ ਪਹਿਲਾਂ ਤਾਂ ਛੋਟੇ ਟੂਰਨਾਮੈਂਟ ਹੁੰਦੇ ਸੀ 2100 ਟੂਰਨਾਮੈਂਟ 3100 ਹੁੰਦਾ ਸੀ ਉਹ ਨੂੰ ਬੰਦਾ ਹਾਟਾ ਹਾਟਾ ਗੇੜੇ ਇੱਕ ਮੈਚ ਗੇਲ ਕੇ ਵੇਟੀ ਕਰ ਰਹਿਂਦਾ ਸੀਗਾ ਟੂਰਨਾਮੈਂਟ ਅਗਲਾ ਮੈਚ ਕਦੋਂ ਹੋਊਗਾ ਹੁਣ ਚਾਹ ਉਹੋਂ ਨਾ ਪੈਦਲ ਪਰ ਇਹ ਨਦੀਏ ਖੇਡਣਾ ਆਇਆ ਆਪਾਂ ਸ਼ੌਂਕ ਬਹੁਤ ਸੀਗਾ ਕਰੇਕ ਦਾ ਸ਼ੁਰੂ ਤੋਂ ਹੀ ਉਦੋਂ ਜਦੋਂ ਤੁਸੀਂ ਇਹ ਵਾਲੀ ਜਦੋਂ ਗੱਲ ਕਰਦੇ ਆ ਉਦੋਂ ਤਾਂ ਇਹ ਦੌਰ ਚੱਲਦਾ ਹੁੰਦਾ ਸੀ ਵੈਸੇ ਤਾਂ ਪਿੰਡ ਪੱਧਰ ਦੀ ਪਿੰਡ ਦੀਆਂ ਟੀਮਾਂ ਹੁੰਦੀਆਂ ਸੀ ਲੋਕਲ ਟੂਰਨਾਮੈਂਟ ਹੁੰਦੇ ਸੀ ਹੈ ਨਾ ਤੇ ਹੁਣ ਜਿਹੜਾ ਤੁਹਾਡਾ ਨਾਮ ਆ ਰਜਤ ਖਲਵਾਣਾ ਹੈ ਨਾ ਤੁਹਾਡਾ ਪਿੰਡ ਦਾ ਨਾਮ ਖਲਵਾਣਾ ਨਾ ਤੇ ਪਿੰਡ ਦੇ ਨਾਲ ਤੁਸੀਂ ਜਾਣ ਲੱਪੇ ਜਾਣਣ ਲੱਪੇ ਹਾਂ ਜਿਤੋਂ ਇੱਕ ਨਗਮਾਨ ਹੁੰਦਾ ਹੈ ਕਿ ਜਦੋਂ ਤੁਹਾਡਾ ਨਾਮ ਲੈਂਦੇ ਆ ਤਾਂ ਅਸਲੀ ਨਾਮ ਵੀ ਤੁਸੀਂ ਪੂਰਾ ਨਾਮ ਵੀ ਦੱਸ ਦਿਓ ਤੇ ਫਿਰ ਇਸ ਗੱਲ ਤੋਂ ਵੀ ਆਪਣਾ ਮੇਰਾ ਪੂਰਾ ਨਾਮ ਰਜੇਸ਼ ਸ਼ਰਮਾ ਆ ਰਜੇਸ਼ ਸ਼ਰਮਾ ਹਾਂ ਜੀ ਤੇ ਖਲਵਾਣੇ ਨਾਮ ਦਾ ਕਿੱਦਾਂ ਹੁਣ ਕਿਸੇ ਨੂੰ ਪਹਿਲਾਂ ਪਤਾ ਨਹੀਂ ਖਲਵਾਣਾ ਪਿੰਡ ਕਿੱਥੇ ਹੋ ਜਿਹੜਾ ਥੋੜਾ ਵਧੀਆ ਫਿਲਣ ਲੱਗੇ ਹੁਣ ਪਤਾ ਲੱਗ ਗਿਆ ਲੋਕਾਂ ਨੂੰ ਖਲਵਾਣਾ ਕਿੱਥੇ ਆ ਤੇ ਕਿਸ ਕਰਕੇ ਜਾਣ ਤੇ ਥੋੜੇ ਦਰਸ਼ਕਾਂ ਨੂੰ ਵੀ ਜਰੂਰ ਦੱਸ ਦਿਓ ਕਿ ਪਿੰਡ ਦਾ ਥੋੜਾ ਕਹ ਜੀ ਇਹ ਵੀ ਚੱਕਰ ਹੁੰਦਾ ਕਿਉਂਕਿ ਆਪਾਂ ਕਹਿੰਦੇ ਆ ਕਿ ਰੱਜਣ ਖਲਵਾਣਾ ਹੁਸ਼ਿਆਰਪੁਰ ਦਾ ਪਲੇਅਰ ਆ ਨਹੀਂ ਹੁਸ਼ਿਆਰਪੁਰ ਤੋਂ ਨਾਲ ਫਿਰ ਇਹ ਵੀ ਕਲੀਅਰ ਕਰ ਦਿਓ ਕਿ ਪਿੰਡ ਤੁਹਾਡਾ ਕਿੱਦਾਂ ਕਿੱਦਾਂ ਮੇਰਾ ਪਿੰਡ ਹੁਸ਼ਿਆਰਪੁਰ ਤੋਂ 6-7 ਕਿਲੋਮੀਟਰ ਆ ਜਰੰਦਾ ਰੋਡ ਤੇ ਆ ਜਰੰਦਾ ਰੋਡ ਤੇ ਨਸਾਲਾ ਅੱਡਾ ਪੈਂਦਾ ਉਹ ਤੋਂ 3 ਕਿਲੋਮੀਟਰ ਦੇ ਵਿੱਚ ਨੂੰ ਪਿੰਡ ਆ ਮਨਨ ਸ਼ਾਹ ਆਪਾਂ ਮੈਨੂੰ 7-8 ਕਿਲੋਮੀਟਰ ਪੈਂਦਾ ਹੁ ਕਿਹੜਾ ਜਦੋਂ ਜਦੋਂ ਤੁਸੀਂ ਸ਼ੁਰੂਆਤ ਕੀਤੀ ਤੁਸੀਂ ਨੋਰਮਲ ਆਪਾਂ ਖੇਡਦੇ ਹਾਂ ਟੂਰਨਾਮੈਂਟ ਪਰ ਕੋਈ ਐਦਾਂ ਦਾ ਟੂਰਨਾਮੈਂਟ ਜਿੱਥੇ ਹਾਂਫ ਦਾ ਤੁਹਾਨੂੰ ਲੱਗਿਆ ਹੋਵੇ ਕਿ ਹਾਂ ਵੀ ਰੱਜਤ ਖਲਵਾਣਾ ਇੱਕ ਅਲੱਗ ਤੋਂ ਜਾਣਿਆ ਜਾਣਨ ਲੱਗਿਆ ਜਾਂ ਤੁਹਾਡੇ ਕੈਰੀਅਰ ਦਾ ਇਹ ਵਾਲਾ ਟੂਰਨਾਮੈਂਟ ਕਿਹੜਾ ਸੀ ਜਾਂ ਕਿਹੜਾ ਏਰੀਆ ਦਾ ਕੱਪ ਸੀਗਾ ਵੱਡਾ ਜਿੱਥੇ ਤੁਹਾਨੂੰ ਲੱਗਦਾ ਹੋਵੇ ਤੇ ਤੁਹਾਡਾ ਨਾਮ ਆ ਜਿਹੜਾ ਹਾਂ ਮੈਨੂੰ ਵਧੀਆ ਪਲੇਅਰਾਂ ਵਿੱਚ ਲੈ ਆ ਗਿਆ ਮੈਂ ਦਾ ਸੀਗਾ ਨਾ ਸਾਡੇ ਪਿੰਡ ਦਾ ਇੱਕ ਮੁੰਡਾ ਸੀਗਾ ਹਾਂ ਛੂ ਭਾਜੀ ਸਾਡੇ ਸੀਨੀਅਰ ਪਲੇਅਰ ਆ ਉਹ ਮੈਨੂੰ ਲੈ ਕੇ ਜਾਂਦੇ ਹੁੰਦੇ ਟੂਰਨਾਮੈਂਟ ਖੇਡਣ ਲਈ ਮਤਲਬ ਛੋਟਾ ਹੁੰਦਾ ਸੀ ਉ ਸਿਰੋ ਫੀਲਡਿੰਗ ਹੀ ਕਰਦਾ ਹੁੰਦਾ ਸੀ ਉਦੋਂ ਮੈਨੂੰ ਫੀਲਡਿੰਗ ਬਹੁਤ ਜਾਨਦੀ ਮੈਂ ਕੋਲ ਫੀਲਡਿੰਗ ਸ਼ੂਤ ਤਾਂ ਵਧੀਆ ਕਰਦਾ ਸੀਗਾ ਮੈਨੂੰ ਫੀਲਡਿੰਗ ਨਾਲ ਆਉਂਦੇ ਸੀ ਇੱਕ ਵਾਰ ਇੱਕ ਪਲੇਅਰ ਘਟ ਗਿਆ ਸੀ ਫਿਰ ਉਹ ਮੈਨੂੰ ਬੈਟਿੰਗ ਕਰਾਤੀ ਉਦੋਂ ਕੁਝ 18 ਬੋਲੇ ਤੀਜਾ ਜਾਣਦੇ ਸੀਗੇ ਮੈਂ ਬਣਾਉਂਦੇ ਸੀ ਮੈਂ ਜਿਤਾਤਾ ਸੀਗਾ ਉਸ ਤੋਂ ਬਾਅਦ ਉਹ ਹੀ ਮੈਚ ਹੋ ਗਿਆ ਤੂੰ ਫੇਰ ਥੋੜਾ ਬੋਲ ਨਾ ਬਗ ਵਧੀਆ ਖੇਡਦਾ ਬਸ ਇਹ ਚੱਕਰ ਹੋ ਗਿਆ ਉਹਨੇ ਨਾ ਬਣਾਉਣਾ ਮੈਨੂੰ ਹਾਂਜੀ ਥੋੜਾ ਹੋਣ ਲੱਪਿਆ ਉਹ ਤੇ ਅੱਜ ਦੀ ਇੱਕ ਆਪਾਂ ਹੁਣ ਥੋੜੀ ਜੀ ਕੋਸਕੋ ਕ੍ਰਿਕਟ ਦੀ ਗੱਲ ਕਰ ਲਈਏ ਕਿ ਕੋਸਕੋ ਕ੍ਰਿਕਟ ਵਿੱਚ ਪਹਿਲਾ ਜਿਹੜਾ ਟੂਰਨਾਮੈਂਟ ਹੁੰਦਾ ਹੈੀ ਮੇਨਲੀ ਅੱਜਕਾ ਰੋਲਾ ਵੀ ਬਹੁਤ ਪੈਂਦਾ ਕਿ ਨਰੋਲ ਚੱਲਦੇ ਆ 2 ਬਾਰੋਂ 3 ਬਾਰੋਂ ਚੱਲਦੇ ਆ ਪਰ ਤੁਹਾਡਾ ਜਦੋਂ ਤੁਸੀਂ ਐਜ਼ ਏ ਜਿਹੜੇ ਬਾਹਰਲਾ ਪਲੇਅਰ ਦੀ ਤੁਸੀਂ ਸਾਰੀਆਂ ਟੀਮਾਂ ਵਿੱਚ ਲਗਭਗ ਨਾਰਮਲੀ ਖੇਡਦੇ ਹੋ ਜਾਂ ਤੁਸੀਂ ਆਲ ਓਪਨ ਚ ਹੈਗੇ ਹੋ ਠੀਕ ਆ ਤੇ ਜਾਂ ਤੁਸੀਂ ਬਾਹਰੋਂ ਖੇਡਦੇ ਹੋ ਟੀਮਾਂ ਹਾਂਜੀ ਹਾਂਜੀ ਤੇ ਤੁਹਾਡੇ ਹਿਸਾਬ ਨਾਲ ਕੀ ਆ ਕਿ ਟੂਰਨਾਮੈਂਟ ਜਿਹੜਾ ਤੁਸੀਂ ਕਿਉਂਕਿ ਤਾਂ 3 ਦੀ ਟੀਮ ਵੀ ਮੋਹ ਜਲਦਾ ਤੇ ਆਇਆ ਪਹਿਲਾਂ ਤੁਹਾਡਾ ਨਾ ਜਾਣ ਪਹਿਲਾਂ ਤੁਸੀਂ ਹੀ ਜਾਣੇ ਜਾਂਨੇ ਖਲਵਾਣੇ ਤੋਂ ਪਰ ਪਿਛਲੇ ਕੁਝ ਦਿਨਾਂ ਤੋਂ ਕਾਫੀ ਤੁਸੀਂ ਟੂਰਨਾਮੈਂਟ ਲਗਾਤਾਰ ਜਿੱਤੇ ਆ ਤੁਸੀਂ ਲਗਾਤਾਰ ਸੀਰੀਜ਼ ਵੀ ਬਣੇ ਹੋ ਤੁਹਾਡੇ ਪਿੰਡ ਦਾ ਨਾਮ ਵਾਲੀ ਟੀਮ ਦੀ ਉਹ ਵੀ ਅੱਗੇ ਆ ਰਹੀ ਹੈ ਤੇ ਤੁਹਾਡੇ ਹਿਸਾਬ ਨਾਲ ਤੁਸੀਂ ਪ੍ਰੈਫਰੈਂਸ ਕਿਹਨੂੰ ਦਿੰਨੇ ਹੋ ਕਿ ਤੁਸੀਂ ਆਪਣੇ ਪਿੰਡ ਦੀ ਟੀਮ ਨੂੰ ਅੱਗੇ ਲੈ ਕੇ ਮਤਲਬ ਖਲਵਾਉਣਾ ਚਾਹੁੰਦੇ ਹੋ ਜਾਂ ਜੋ ਬਾਹਰੋਂ ਕੇਲੀ ਜਾਂਦੇ ਕਲੱਬਾਂ ਖੇਡਦੇ ਨਹੀਂ ਮੈਨੂੰ ਇਦਾਂ ਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਗਈ ਮੈਨੂੰ ਇਹ ਹੈ ਕਿ ਸਾਡੇ ਜੇ ਮੈਂ ਆਉਣਾ ਖੇਡਦਾ ਪਿਆ ਨਾ ਤਾਂ ਮਤਲਬ ਮੇਰੇ ਪਿੰਡ ਦੇ ਜਿਹੜੇ ਛੋਟੇ ਆ ਉਹ ਵੀ ਖੇਡ ਲੈਣ ਮੇਰੇ ਨਾਲ ਕਿਉਂਕਿ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਮੈਂ ਬਾਹਰੋਂ ਵੀ ਖੇਡ ਲਿਆ ਨਾਲੋਂ ਆਪਣੀ ਵੀ ਖੇਡੀ ਜਾਣਾ ਮੈਨੂੰ ਇਹ ਖੇਡਣ ਨਾਲ ਜਿੱਦਾਂ ਮਰਦੀ ਖੇਡਣਾ ਬਸ ਇਹ ਆ ਕਿ ਮੇਰੇ ਜਿਹੜੇ ਛੋਟੇ ਪਲੇਅਰਾਂ ਪਿੰਡ ਦੇ ਨਾ ਉਹ ਵੀ ਥੋੜੇ ਅੱਗੇ ਆਉਣ ਤਾਂ ਉਹ ਵੀ ਨਾਮ ਬਣਾਉਣ ਤੇ ਖੇਡਣ ਠੀਕ ਹੈ ਵਧੀਆ ਗੱਲ ਆ ਕਿਉਂਕਿ ਆਪਾਂ ਜੇ ਨਵੇਂ ਪਲੇਅਰਾਂ ਨੂੰ ਮੌਕਾ ਦਵਾਂਗੇ ਫੇਰ ਹੀ ਸਾਡਾ ਨਾਮ ਸਾਡੇ ਪਿੰਡ ਦਾ ਨਾਮ ਨਾਲ ਜੁੜਿਆ ਆ ਤਾਂ ਉਹੀ ਫਿਰ ਅੱਗੇ ਪ੍ਰੋਮੋਟ ਕਰ ਦੇਣਗੇ ਸਾਡੇ ਏਰੀਆ ਨੂੰ ਤਾਂ ਇੱਕ ਵਧੀਆ ਸੋਚ ਆ ਸੋਰਾ ਜੇ ਤਾਂ ਇੱਕ ਇੱਕ ਆਪਾਂ ਇਹ ਵੀ ਕਿੱਥੇ ਕਿਥੇ ਦਾ ਖੇਲੇ ਆਇਆ ਜਾਂ ਪੰਜਾਬ ਤੋਂ ਬਾਹਰ ਵੀ ਕਿੱਥੇ ਕਿੱਥੇ ਖੇਡੇ ਮੈਂ ਨੈਦਰ ਨਾ ਤਾਂ ਯਾਰ ਆਲਮੋਸਟ ਸਾਰੇ ਸਿਟੀਆਂ 'ਚ ਖੇਲੇ ਆਇਆ ਕਿਹੜੀਆਂ ਕਿਹੜੀਆਂ ਸੋਨਾ ਦਿੱਲੀ ਵੀ ਖੇਡੇ ਆਇਆ ਰਾਜਸਥਾਨ ਕਲਕੱਤਾ ਮੁੰਬਈ ਓਡੀਸ਼ਾ ਜੰਮੂ ਸ਼ਿਰੀ ਨਗਰ ਆਲਮੋਸਟ ਸਾਰੇ ਸਿਟੀਆਂ 'ਚ ਮੈਂ ਖੇਡ ਚੁੱਕਾ ਆ ਉੱਧਰ ਵੀ ਮਤਲਬ ਪੰਜਾਬ ਤੋਂ ਬਾਹਰ ਜਾਣ ਦਾ ਕਦਮ ਹੋਣਾ ਕਿਉਂਕਿ ਤੁਸੀਂ ਕਿਹਾ ਕਿ ਆਪਾਂ ਜਦੋਂ ਕੋਸਕੋ ਖੇលਦੇ ਸੀ ਜਾਂ ਲੈਦਰ ਖੇលਦੇ ਸੀ ਤਾਂ ਉਹ ਗੱਲਾਂ ਤੁਸੀਂ ਬਾਹਰ ਜਾਣ ਦੇ ਸਿਟੀ ਵਿੱਚ ਕੀ ਟੂਰਨਾਮੈਂਟ ਆ ਕੋਈ ਲੀਗ ਚੱਲਦੀ ਹੈ ਜਾਂ ਕਿੱਦਾਂ ਉੱਧਰ ਜਾਣਾ ਉੱਥੇ ਟੂਰਨਾਮੈਂਟਸ ਹੁੰਦੇ ਆ ਸਾਰੇ ਉੱਥੇ ਜਿੱਦਾਂ ਹੁਣ ਸੀਜ਼ਨ ਹੁੰਦਾ ਨਾ ਉਹ ਸਿਆਲ ਆ ਗਿਆ ਉੱਥੇ ਲੈਦਰ ਟੂਰਨਾਮੈਂਟ ਚੱਲ ਪੈਣੇ ਆ ਤਾਂ ਮਤਲਬ ਉੱਥੇ ਟੂਰਨਾਮੈਂਟ ਹੁੰਦੇ ਲਗਾਤਾਰ ਟੂਰਨਾਮੈਂਟ ਹੁੰਦੇ ਇੱਕ ਜਗ੍ਹਾ ਜਿੱਦਾਂ ਹੁਣ ਇੱਥੇ ਹੋ ਗਿਆ ਤਾਂ ਲੂ ਉੱਥੇ ਹੋ ਗਿਆ ਲਗਾਤਾਰ ਟੂਰਨਾਮੈਂਟ ਚੱਲਦੇ ਸੀਜ਼ਨ ਹੁੰਦਾ ਸਿਆਲਾਂ 'ਚ ਟੂਰਨਾਮੈਂਟ ਤੇਰਾ ਜਿੱਦ ਘਰੇ ਬਾਣੇ ਨੂੰ ਕੋਸਕੋ cricket ਤੇ ਜ਼ਿਆਦਾ ਇੰਟਰਸਟ ਆ ਕੋ ਲੈਦਰ cricket ਨੂੰ ਨਹੀਂ ਨੂੰ ਲੈਦਰ ਕਰੇ ਕਰ ਤੇ ਪਰਫੈਕਟ ਨਾ ਮੇਰਾ ਉਹ وجہ ਕੋਈ ਹੋਰ ਰੀਜ਼ਨ ਬਲਬ ਕੁਛ ਨਹੀਂ ਮੈਂ ਚਾਹੁੰਦਾ ਕਿ ਮੈਂ ਲੈਦਰ ਕਰਕੇ ਆ ਮੈਂ ਥੋੜਾ ਉੱਪਰ ਲੈਵਲ ਤੇ ਖੇਡਾਂ ਤੇ ਕਰੇ ਆ ਮੈਨੂੰ ਹੋਰ ਤਾਂ ਕੋਈ ਨਹੀਂ ਕੋਸਕੋ ਦਾ ਯਾਰ ਇਦਾਂ ਆ ਕੋਸਕੋ ਹੀ ਤੁਹਾਡਾ ਨਾਮ ਆ ਤੁਸੀਂ ਤਾਂ ਤੁਹਾਨੂੰ ਬੁਲਾਊਗਾ ਕੋਈ ਚੱਲਦੇ ਸਮੇਂ ਦੀਆਂ ਗੱਲਾਂ ਆ ਕੱਲ ਤੁਹਾਡੇ ਬੈਟਰ ਲੱਗਣਾ ਕਿ ਤੁਹਾਨੂੰ ਕਿਹਨੇ ਫੋਨ ਨਹੀਂ ਕਰਨਾ ਮੇਰਾ ਪਰਪਰਸ਼ਨ ਉਹ ਚਾ ਕਰੀਅਰ ਹੈਗਾ ਜੇ ਆਪਾਂ ਵਧੀਆ ਖੇਡਾਂਗੇ ਤਾਂ ਅੱਗੇ ਜਾ ਸਕਦੇ ਹਾਂ ਮੈਂ ਉਹ ਅੱਗੇ ਖੇਡਣਾ ਚਾਹੁੰਦਾ ਮੇਰਾ ਇਹ ਆ ਮੈਂ ਤੁਹਾਡਾ ਫੋਕਸ ਤੇ ਲੈਣਾ ਕਿ ਮੈਂ ਅੱਗੇ ਖੇਡਾਂ ਤੇ ਲੈਦਰ ਕ੍ਰਿਕਟ ਦੀ ਗੱਲ ਕਰਦੀ ਹੈ ਕਿਉਂਕਿ ਕੋਕੋ ਵਿੱਚ ਤਾਂ ਅੱਜਕੱਲ ਤੁਹਾਡਾ ਨਾਮ ਸਿੱਕਾ ਚੱਲਦਾ ਹੀ ਪਿਆ ਆ ਪ੍ਰੈਜ਼ੈਂਟ ਸਮੇਂ ਦੀ ਗੱਲ ਕਰਦਾ ਹਾਂ ਅਜਿਤ ਕਲਵਾਨਾ ਤੇ ਕਲਵਾਨੇ ਦੀ ਟੀਮ ਕਾਫੀ ਮੱਲਾ ਮਾਰ ਚੁੱਕਿਆ ਹੈ ਤੇ ਲੈਦਰ ਕ੍ਰਿਕਟ ਵਿੱਚ ਕਿੱਥੇ ਕਿੱਥੇ ਤੱਕ ਤੁਸੀਂ ਅਪੋਜ਼ ਕਰਕੇ ਲਈ ਆ ਤੇ ਮੈਂ ਕਿੱਥੇ ਤੱਕ ਸੁਣਿਆ ਕਿ ਰੰਜੀ ਵਿੱਚ ਵੀ ਤੁਸੀਂ ਜਾ ਚੁੱਕੇ ਉਹਦੇ ਬਾਰੇ ਵੀ ਹੁਣ ਦੱਸੋ ਕਿ ਲੈਦਰ ਕ੍ਰਿਕਟ ਨੂੰ ਤੁਸੀਂ ਕਿੱਦਾਂ ਲੈ ਗਏ ਮੈਂ ਪ ਪੰਜਾਬ ਚ ਉਹ ਸਾਲ ਚ ਮੈਂ ਰੰਜੀ ਟਰਾਫੀ ਦਾ ਕੈਂਪ ਲਾਇਆ ਸੀਗਾ ਤਾਂ ਉਹ 2021 ਦੀ ਗੱਲ ਆ ਨੌਕਡਾਊਨ ਤੋਂ ਬਾਅਦ ਤੋਂ ਤੋਂ ਰੰਜੀ ਟਰਾਫੀ ਦਾ ਕੈਂਪ ਲਾਇਆ ਫਿਰ ਲਗਾਤਾਰ ਹੀ ਮੈਂ 2-3 ਸਾਲ ਤੋਂ ਕੈਂਪ ਲਾ ਰਿਹਾ ਹਾਂ ਇਸ ਸਾਲ ਨਹੀਂ ਮੈਂ ਕੁਝ ਖੇਡਿਆ ਐ ਇਸ ਸਮੇਂ ਡਿਸਟ੍ਰਿਕਟ ਹੀ ਖੇਡਿਆ ਤੇ ਕੀ ਤੁਹਾਨੂੰ ਹੁਣ ਮਤਲਬ ਆਪਣੀ ਪਰਫਾਰਮੈਂਸ ਤੋਂ ਲੱਗ ਰਿਹਾ ਹੈ ਕਿ ਕਿ ਰਾਂਜੀ ਦੇ ਖੇਲਣ ਦਾ ਮੇਨ ਦਾ ਹੋਈ ਹੁੰਦਾ ਕਿ ਆਪਾਂ ਆਈਪੀਐਲ ਤੋਂ ਅੱਗੇ ਨਿਕਲ ਗਏ ਫਿਰ ਇੰਡੀਅਨ ਟੀਮ ਵਿੱਚ ਸਿਲੈਕਸ਼ਨ ਦੇ ਵੱਲ ਨੂੰ ਜਾਈਏ ਕੀ ਤੁਹਾਨੂੰ ਲੱਗ ਰਿਹਾ ਸਕੂਪ ਹੈਗਾ ਹੁੰਦੇ ਸਮੇਂ ਵਿੱਚ ਤੁਸੀਂ ਉਸ ਲਾਈਨ ਵਿੱਚ ਜਾਓਗੇ ਇਹ ক্রিকেট ਜੇ ਤੁਸੀਂ ਮਿਹਨਤ ਕਰੋਗੇ ਨਾ ਤੁਹਾਨੂੰ ਕਿੰਨਾ ਕਿਤੇ ਦਾ ਮਿਲੂਗਾ ਆਪਾਂ ਚਲੋ ਰਾਂਜੀ ਟਰਾਫੀ ਦੀ ਗੱਲ ਕਰਦੇ ਆਪਾਂ ਇਹ ਕਹਿੰਦੇ ਆ ਕਿ ਜੇ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਕਿੰਨਾ ਕਿਤੇ ਰੱਬ ਦਾ ਹੱਥ ਜ਼ਰੂਰ ਫੜੂਗਾ ਤੁਸੀਂ ਵਧੀਆ ਲੈਵਲ ਦੇ ক্রিকেট ਖੇਡੂਗੇ ਹੁਣ ਜ ਮਤਲਬ ਕਿ ਨਿਆ ਖੇਲ ਕੇ ਆਇਆ ਉਥੇ ਮਤਲਬ ਲੀਗ ਸੀਗੀ ਸਾਨੂੰ ਉਹਨਾਂ ਨੇ ਉਧਰ ਸੱਦਿਆ ਸੀ ਤਿੰਨ ਪਲੇਅਰ ਗਏ ਪ੍ਰੋਫੈਸ਼ਨਲ ਖੇਡ ਸਕਦੇ ਨੇ ਪਲੇਅਰ ਕੋਈ ਵੀ ਫੇ ਉਥੇ ਖੇਲ ਕੇ ਆਇਆ ਸੀਗਾ ਮੈਂ ਉਥੇ ਵੀ ਆ ਗਿਆ ਵਿਕਟ ਟੇਕਰ ਸੀਗਾ ਤੇ ਨਾਲ ਨਾਲ ਨਹੀਂ ਬਣਾਇਤੀ ਮੈਨੂੰ ਸੀਗਾ ਟੂਰਨਾਮੈਂਟ ਉਧਰ ਨਾ ਮੈਂ ਖੇਡਿਆ ਸੀਗਾ ਤੇ ਹੁਣ ਜਿੱਦਾਂ ਕਿ ਹੁਣ ਅਗਲੇ ਸਾਲ ਫੇਰ ਸੀ ਜਾਣਾ ਫੇਰ ਮੈਂ ਚੱਲ ਜਾਣਾ ਉੱਧਰ ਉੱਧਰ ਫਿਰ ਕਿਦਾਂ ਤੁਹਾਨੂੰ ਸਪਾਂਸਰਸ਼ਿਪ ਮਿਲੀ ਸੀ ਜਾਂ ਕਿਸੇ ਟੂਰਨਾਮੈਂਟ ਥਰੂ ਸੀ ਸਿਲੈਕਟ ਹੋਏ ਨਹੀਂ ਨਹੀਂ ਮੈਨੂੰ ਉੱਧਰੋਂ ਕਿਸੇ ਨੇ ਦੱਸਿਆ ਠੀਕ ਆ ਕਿ ਮਤਲਬ ਕਿ ਪਲੇਅਰ ਆਸਲ ਬਣਾਉਂਦੇ ਆ ਉੱਧਰ ਸਪਾਂਸਰਸ਼ਿਪ ਆਈ ਸੀ ਮੈਨੂੰ ਸਭ ਕੁਝ ਉਹਨਾਂ ਦਾ ਸੀ ਟਿਕਟ ਵਗੈਰਾ ਜੋ ਵੀ ਆ ਲੈਣਾ ਸਭ ਕੁਝ ਉਹਨਾਂ ਦਾ ਸੀਗਾ ਤੇ ਮੈਨੂੰ ਬੁਲਾਇਆ ਸੀ ਮੈਂ ਡੇਢ ਮਹੀਨਾ ਉੱਥੇ ਰਹਿ ਕੇ ਉਹਨਾਂ ਜਦਿੱ ਕਾਪਾ ਹੋਰ ਕਲੀਅਰ ਕਰ ਲਈਏ ਗੱਲ ਕਿ ਕੋਸਟੋ ਕੋ ਵੀ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਚਲੋ ਮੈਨਸ ਦਾ ਹਰ ਕੋ ਆਪਾਸੇ ਕਰਨੀ ਪੈਂਦੀ ਹੈ ਜੇ ਕੋਸਟੋ ਕੋ ਗੇਟ ਵਿੱਚ ਵੀ ਤੁਸੀਂ ਵਧੀਆ ਤੁਸੀਂ ਪਰਫਾਰਮੈਂਸ ਕਰਨੀ ਹੈ ਤਾਂ ਪ੍ਰੋਪਰ ਦੀ ਟ੍ਰੇਨਿੰਗ ਲੈਣੀ ਪੈਂਦੀ ਹੈ ਨਾ ਪ੍ਰੋਪਰ ਪ੍ਰੈਕਟਿਸ ਦੀ ਲੋੜ ਪੈਂਦੀ ਹੈ ਨਾ ਪ੍ਰੈਕਟਿਸ ਸੈਸ਼ਨ ਵੀ ਲੈਣੇ ਪੈਂਦੇ ਆ ਹਾਂਜੀ ਕੋਸਟੋ ਕੋ ਗੇਟ ਦੇ ਵਿੱਚ ਕਿੰਨੀ ਕੁ ਤੁਸੀਂ ਆਪਣੀ ਟ੍ਰੇਨਿੰਗ ਕਰਦੇ ਹੋ ਤੇ ਲੈਦਰ ਕ੍ਰਿਕਟਰ ਨੂੰ ਆਪਣੇ ਨੂੰ ਇੰਪਰੂਵ ਕਰਨ ਲਈ ਕੋਸ਼ਿਸ਼ ਕਰ ਰਹੇ ਹੋ ਤੁਸੀਂ ਮੈਥਡ ਕ੍ਰਿਕਟ ਜੇ ਮੈਂ ਇੰਪਰੂਵ ਕਰਨ ਨੂੰ ਜ਼ਿਆਦਾ ਮੈਂ ਫਿਰ ਸਵੇਰੇ ਟ੍ਰੇਨਿੰਗ ਕਰਦਾ ਪਹਿਲਾਂ ਤਾਂ ਫਿਰ ਆਣ ਕੇ ਅਰੈਸਟ ਕਰਕੇ ਫਿਰ ਮੈਂ ਦੁਪਹਿਰੇ 2 ਜਾਂ 3 ਵਜੇ ਤੱਕ ਨੈਟ ਨੈਟ ਤੇ ਜਾਣਾ ਦਿੱਲੀ ਦੁਪਹਿਰ ਨੂੰ ਦੁਪਹਿਰ ਤੇ ਦਿੱਲੀ ਜਾਣਾ ਤੇ ਉਹਦੀ ਪ੍ਰੈਕਟਿਸ ਕਰਨੀ ਪੈਣੀ ਜੇ ਕੋਸੋ ਕ੍ਰਿਕਟ ਆਇਆ ਤਾਂ ਖੇល ਹੀ ਜਾਉ ਤਾਂ ਮੈਂ ਠੀਕ ਹੈ ਤੇ ਮੈਂ ਜਾ ਰਾ ਉਹ ਇੰਨੀ ਮਿਹਨਤ ਨਹੀਂ ਕਰਦਾ ਐਮ ਕਿਹਨੂੰ ਕਹਿਣਾ ਮੈਂ ਲੈਦਰ ਕ੍ਰਿਕਟ ਤੇ ਪੂਰੀ ਮਿਹਨਤ ਕਰਦਾ ਉਹਦਾ ਹੀ ਜਿਹੜਾ ਸਿੱਕਾ ਉਹਦੇ ਕਰਕੇ ਮੈਂ ਅੰਦਰ ਫੇਰ ਲੈਂਦਾ ਤੇ ਇਹ ਤਾਂ ਵੀ ਇਦਾਂ ਨਹੀਂ ਹੋਇਆ ਕਿ ਤੁਹਾਨੂੰ ਇਦਾਂ ਲੱਗਾ ਹੋਊਗਾ ਵੀ ਕੋਸਕੋ ਵੀ ਕਿਹੜਾ ਜਰੂਰੀ ਉਹ ਪੈਨਸ ਬਾਲ ਆ ਲੈਦਰ ਦੇ ਨਾਲ profession leather ਬਾਲ ਆ ਤੇ ਕਦੀ ਤੁਸੀਂ ਆਪਣੀ ਗੇਮ ਡਿਸਟਰਬ ਨਹੀਂ ਹੁੰਦੀ ਦੇਖਦੇ ਕਿ ਕੋਸਕੋ ਕਿ ਜਾਊਗਾ ਤਾਂ ਮੈਂ ਵੀ ਲੈਦਰ ਡਿਸਟਰਬ ਹੁੰਦੀ ਆ ਜਾਂ ਲੈਦਰ ਮੈਂ ਖੇਡਦਾ ਤੇ ਕੋਸਕੋ ਯਾ ਤੁਸੀਂ ਉਹਨੂੰ ਕਿੱਦਾਂ ਮੇਨਟੇਨ ਕਰ ਰਹੇ ਹੋ ਨਹੀਂ ਮੈਨੂੰ ਪਤਾ ਨਹੀਂ ਇਹ ਕੁਦਰਤੀ ਆ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਦੋਂ ਮੈਂ ਲੈਦਣਾ ਖੇਡਦਾ ਫਿਰ ਲੈਦਣਾ ਖੇਡਦਾ ਟੈਂਸ ਖੇਡਦਾ ਟੈਂਸਰ ਕਰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਗੇਮ ਨਾਲ ਮਤਲਬ ਇਹਦਾ ਮੰਨਦਾ ਵਹਿਮ ਹੋਊਗਾ ਨਾ ਕਿ ਮੇਰੀ ਗੇਮ ਖਰਾਬ ਹੋ ਜਾਣੀ ਆ ਜੇ ਤੁਸੀਂ ਮੇਨ ਤੇ ਜਾ ਕੇ ਉੱਥੇ ਉਹ ਨਹੀਂ ਦੁੱਗਣੀ ਕਰ ਲੂਗੇ ਨਾ ਫਿਰ ਬਰਾਬਰ ਹੋ ਜਾਏਗਾ ਸਾਰਾ ਪਰਸਨਲੀ ਤੌਰ ਤੇ ਤੁਹਾਨੂੰ ক্রিকেট ਵਿੱਚ ਬੈਟਸਮੈਨ ਬੈਟਿੰਗ ਤੋਂ ਪਸੰਦ ਆ ਜਾਂ ਬੋਲਿੰਗ ਕਰਨਾ ਟੈਂਨ ਦੀ ক্রিকেট ਸਾਨੂੰ ਬੈਟਿੰਗ ਹੀ ਪਸੰਦ ਆ ਨਹੀਂ ਨਹੀਂ ਮੈਨੂੰ ਬੋਲਿੰਗ ਹੀ ਵਧੀਆ ਲੱਗਦੀ ਆ ਮੈਂ ਲਿਆਦਾ ਜੇ ਲੈਫਟ ਹਾਂ ਸਵ ओके okay. हां जी ਬਾਅਦ ਚ ਬੈਠੀਏ ਕੋਸਟੋ ਜਿਹਦਾ ਸਪਿੰਨਰ ਦਾ ਫੇਰ ਮਿਲਣਾ ਦਾ ਕਰਾਉਣਾ ਨੇ ਕੋਸਟੋ ਕੁਝ ਬਾਲੇ ਦੀ ਬੋਲ ਕਰ ਗਿਆ ਨਾ بیٹنگ ਵਧੀਆ ਥੋੜੀ ਜਿਹਾ ਹੁਣ ਬੋਲ ਆਇਆ ਜਿੱਦਾਂ ਹੀ ਹੁਣ ਫਾਰਚ ਬੁੱਲ ਜਾ ਕੇ ਸਾਰੇ ਬੈਟਸਮੈਨ ਹੀ ਆ ਤੈਨਾਂ ਚ ਬੋਲਰ ਨਹੀਂ ਹੈਗਾ ਕੋਈ ਚਲੋ ਇਹ ਵੀ ਹੁਣ ਆਪਾਂ ਗੱਲ ਅੱਗੇ ਚੱਲ ਲਈਏ ਕਿ ਕੋਸਟੋ ਜਿਹੜੀ ਗੱਲ ਕਰਦੇ ਆ ਨਾਰਮਲ ਜਿਹੜੇ ਸਾਰੇ ਇੰਟਰੋਡਿਊਸ ਹੁੰਦੇ ਪਲੇਅਰ ਵੀ ਕੋਸਟੋ ਜਿਹੜੇ ਵਿੱਚ ਜ਼ਿਆਦਾ ਕਰ ਰਹੇ ਆ ਕੋਸਟੋ ਜਿਹੜਾ ਕਾਫੀ ਬਦਲ ਗਿਆ ਨਾ ਪਹਿਲਾਂ ਜਿਹੜਾ ਹੁੰਦਾ ਸੀ 11 11 ਪਲੇਅਰ ਪਿੰਡ ਪਿੰਡ ਦੇ ਹੁੰਦੇ ਆ ਜਾਂ ਮਿਕਸ ਹੁੰਦੇ ਸੀਗੇ ਕਿੰ ਤੋ ਕੋਸ ਦੇ ਵਿੱਚ ਪਿੱਛੇ ਇੰਟਰੋਡਿਊਸ ਹੋਈਆਂ ਪਰਸ ਵਾਲੀਆਂ ਉਹਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਤੁਸੀਂ ਆਪਣੇ ਹਿਸਾਬ ਨਾਲ ਦੇਖਣਾ ਚਾਹੁੰਦੇ ਆਂ ਇਹਦੇ ਵਿੱਚ ਕੁਝ ਕੁ ਇੰਪਰੂਵਮੈਂਟ ਦੇਖ ਰਹੇ ਹਾਂ ਪੱਛੀ ਪਿੱਛੇ ਸਹੀ ਆ ਤੁਹਾਡੇ ਨਾਲ ਕੋਸ ਤੁਹਾਡੇ ਹਿਸਾਬ ਨਾਲ ਜਾਂ ਪੱਟੀਆਂ ਵਿੱਚ ਆਹੀ ਜਾਣ ਨਹੀਂ ਮੇਰੇ ਤਾਂ ਉਹਨਾਂ ਦਾ ਕੱਚੀ ਰਿਕਟ ਚਾਹੀਦੀ ਆ ਕਿਉਂਕਿ ਜਿੱਦਾਂ ਰਿਹਾ ਹੁਣ ਐਸ ਸਮੇਂ ਕ੍ਰਿਕਟ ਆ ਗਈ ਨਾ ਬਹੁਤ ਸੌਕੀ ਹੋ ਗਈ ਬੈਠੋਣੇ ਕ੍ਰਿਕਟ ਬੋਲਾ ਲੂਫੇ ਤੇ ਰਹਿੰਦੇ ਆ ਗਰਾਉਂਡਾਂ ਛੋਟੀਆਂ ਤੇ ਆਪਾਂ ਨੂੰ ਦੇਖਦਾ ਕੱਚੇ ਚਾਹੀਦੀਆਂ ਆ ਤੇ ਬੋਲਿੰਗ ਐਂਡ ਸਭ ਤੋਂ ਬੈਟਰ ਚਾਹੀਦਾ ਆ ਬੋਲਰਾਂ ਕੋ ਬੋਲ ਨਹੀਂ ਪੈਂਦੀ ਸਹੀ ਆਗੀ ਕੁਝ ਦਾ ਰਜਤ ਨੂੰ ਅਗਲੀ ਇੱਕ ਗੱਲ ਕਰ ਲਈ ਜੀ ਤੁਸੀਂ ਕਿਹਾ ਤੁਸੀਂ ਲੈਦਰ ਵਿੱਚ ਐਜ਼ ਅ ਪ੍ਰੋਫੈਸ਼ਨਲ ਬੋਲਰ ਹੀ ਤੁਸੀਂ ਮਤਲਬ ਕਰ ਰਹੇ ਹੋ ਨਾ ਐਜ਼ ਅ ਲੈਗ ਸਪਿਨਰ ਕਰ ਰਹੇ ਹੋ ਨਹੀਂ ਲੈਫਟ ਹਾਂ ਸਪਿਨਰ ਲੈਫਟ ਹਾਂ ਸਪਿਨਰ ਹੀ ਹੋ ਗਿਆ ਮਤਲਬ ਹਾਂਜੀ ਤੇ ਆਮ ਤੌਰ ਤੇ ਆਪਾਂ ਜਦੋਂ ਪੰਜਾਬ ਦੀ ਗੱਲ ਕਰ ਲਈ ਜਾਂ ਇੰਡੀਆ ਦੀ ਗੱਲ ਕਰ ਲਈਏ ਜਦੋਂ ਪੋਸਟ ਕੋਈ ਵੀ ক্রিকেট ਦੀ ਗੱਲ ਹੁੰਦੀ ਆ ਨਾਰਮਲੀ ਹਰ ਕੋਈ ਜਾਣਦਾ ਆ ਕਿ ਮੈਂ ਬੈਟਮੈਨ ਬੈਟਮੈਨ ਹੀ ਬਣਦਾ ਹਾਂ ਹਾਂਜੀ ਕੋਈ ਕਿਸੇ ਦਾ ਵੀ ਫੇਵਰਟ ਪੁੱਛ ਲਓ ਤਾਂ ਕਿਸੇ ਨਾ ਕਿਸੇ ਨੇ ਕਹਿਣਾ ਕਿਸੇ ਦਾ ਥੋਨੀ ਫੇਵਰਟ ਹੈ ਕਿਸੇ ਜੁੜਾ ਸੋ ਫਿਰ ਹਾਂਜੀ ਹਾਂਜੀ ਪਹਿਲਾਂ ਤਾਂ ਅਸੀਂ ਦੱਸ ਦਈਏ ਕਿ ਰਜੇ ਦਾ ਫ ਰਵਿੰਦਰ ਗੜੇਜਾ ਹਾਂਜੀ ਕਿਉਂਕਿ ਮੈਨੂੰ ਉਹਦੀ ਫੀਲਡਿੰਗ ਬਹੁਤ ਹੀ ਲੱਗਦੀ ਹੈ ਪਸੰਦ ਆ ਕਰਕੇ ਵਧੀਆ ਲੱਗਦਾ ਤੇ ਫੀਲਡਿੰਗ ਵਿੱਚ ਆਪਣਾ ਪਰਫਾਰਮੈਂਸ ਕਿਦਾਂ ਦੀ ਆ ਫਿਰ ਵਧੀਆ ਵਧੀਆ ਕਰ ਰਹੇ ਹੋ ਪੂਰਾ ਹਾਂਜੀ ਹਾਂਜੀ ਪੂਰਾ ਤੋਂ ਜੇ ਰਜਤ ਕਲਵਾਨਾ ਨੂੰ ਪੁੱਛਣਾ ਜੀ ਪੁੱਛਿਆ ਜਾਵੇ ਕਿ ਕਿਹੜੇ ਬੈਟਸਮੈਨ ਨੂੰ ਤੁਸੀਂ ਬੋਲ ਵਧੀਆ ਕਰਨੀ ਪਸੰਦ ਕਰੋਗੇ ਕਿਉਂਕਿ ਮੈਂ ਕਹਿੰਦਾ ਵੀ ਆਪਾਂ ਪ੍ਰੋਫੈਸ਼ਨ ਦੀ ਗੱਲ ਕਰਦੇ ਹਾਂ ਪੋਸਟ ਕੋਚਰ ਦੀ ਬਾਤ ਚਾਵਾਂਗੇ ਪਰ ਪ੍ਰੋਫੈਸ਼ਨਲ ਕ੍ਰਿਕਟ ਵਿੱਚ ਜਿਹੜੇ ਬੈਟਸਮੈਨ ਨੂੰ ਤੁਸੀਂ ਬੋਲ ਕਰਨੀ ਚਾਹੋਗੇ ਮੈਂ ਤਾਂ ਰੋਹਿਤ ਸ਼ਰਮਾ ਤੇ ਬ੍ਰਾਟ ਕੋਲੀ ਤੇ ਫੇਵਰਿਟ ਪਲੇਅਰ ਰ ਉਹ ਸੌਰੀ ਮੈਂ ਪੋਸਟਿਕਾ ਸਮਝ ਨਹੀਂ ਗਿਆ ਤੁਹਾਨੂੰ ਤੇ ਰਵਿੰਦਰ ਜੁਦਾ ਜਰ ਬੈਟਿੰਗ ਜਾਂ ਬੋਲਿੰਗ ਸੇ ਬੋਲਿੰਗ ਤੇ ਫੀਲਡਿੰਗ ਹਾਂ ਫਿਰ ਅਜੇ ਤੋਵੇਂ ਆਪਾਂ ਇਹਦਾ ਗੱਲ ਹੋ ਗਈ ਤੁਹਾਡੇ ਇੰਟਰਸਟ ਬਾਰੇ ਤੁਹਾਡੀ ਗੇਮ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ ਥੋੜੀ ਜੀ ਕਾਸਟ ਕੋਲਡ ਕੇ ਬਾਰੇ ਹਾਂਜੀ ਅ ਅਸੀਂ ਦੰਨਾ ਸੁਣੀਆ ਤੁਸੀਂ ਵੀ ਗੱਲਾਂ ਆਬਵੀਅਸਲੀ ਸੁਣੀਆ ਹੋਣੀ ਆ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਵਧੀਆ ਪਰਫਾਰਮੈਂਸ ਰਹੀ ਆ ਖਲਵਾਨੀ ਟੀਮ ਦੀ ਤੇ ਰਜਤ ਖਲਵਾਨੀ ਪਹਿਲਾਂ ਤਾਂ ਮੁਬਾਰਕਵਾਦ ਆ ਕਾਫੀ ਲਗਾਤਾਰ ਤੁਸੀਂ ਮਾਨੋ ਦਾ ਸੀਰੀਅਸ ਵੀ ਬਣੇ ਧੰਨਵਾਦ ਧੰਨਵਾਦ ਮੁਬਾਰਕਵਾਦ ਤੇ ਪਰ ਕਿਤਨਾ ਕਿਤੇ ਗੱਲਾਂ ਜਦੋਂ ਬੰਦਾ ਲਾਈਨ ਲਾਈਟ ਵਿੱਚ ਆ ਜਾਂਦਾ ਫਿਰ ਗੱਲਾਂ ਹੋਣ ਲੱਗ ਪੈਂਦੀਆਂ ਆ ਅੱਜ ਕੱਲ ਰੌਲਾ ਜੱਲਦਾ ਪਿਆ ਜਾਲੀ ਦੀ ਮਾਰ ਆ ਹਾਂਜੀ ਹਾਂਜੀ ਪਿੰਡ ਦੀ ਕੋਈ ਵੀ ਡੀਲ ਤੇ ਹਿਲਦੀ ਆ ਕਹਿੰਦੇ ਦੋ ਦੋ ਤਿੰਨ ਤਿੰਨ ਪਿੰਡ ਕਿੱਥੇ ਖੇលੂ ਜਾ ਰਹੇ ਆ ਬਹੁਤ ਸਾਰੀਆਂ ਗੱਲਾਂ ਹੋਈਆਂ ਬਹੁਤ ਸਾਰੀਆਂ ਗੱਲਾਂ ਕੀਤੀ ਉਸੀ ਪਹਿਲਾਂ ਇੰਨੇ ਜ਼ਿਆਦਾ ਇੰਟਰੂ ਨਹੀਂ ਸੀ ਲਖਾ ਲਵਾਉਣੇ ਟੀਮ ਅੱਗੇ ਨਹੀਂ ਆਈ ਸੀ ਪਰ ਹੁਣ ਵੀ ਇਹ ਗੱਲਾਂ ਹੋ ਰਹੀਆਂ ਆ ਤੁਹਾਡੇ ਦੇ ਵੀ ਅਲਿਗੇਸ਼ਨ ਲੱਗ ਰਹੇ ਆ ਕਿ ਟੀਮਾਂ ਜਿਹੜੀਆਂ ਜਾਲੀ ਖਿਲਾ ਕੇ ਅੱਗੇ ਆ ਕੇ ਮੈਚ ਦਿੱਤੇ ਜਾ ਰਹੇ ਆ ਇੱਥੇ ਤੁਸੀਂ ਇਸ ਨੂੰ ਕਿੱਦਾਂ ਦੱਸੂਗਾ ਮੈਂ ਤਾਂ ਕੁਝ ਨਹੀਂ ਕਹਿਣਾ ਚਾਹੁੰਦਾ ਐਡਾ ਆ ਕਿ ਜਦੋਂ ਬੰਦਾ ਜਿੱਤਣ ਦਾ ਆਪੰਦਾ ਨਾ ਫਿਰ ਗੱਲਾਂ ਹੋਣ ਲੱਗ ਪੈਂਦੀਆਂ ਠੀਕ ਆ ਜਾਲੀ ਜੂਲੇ ਦਾ ਕੋਈ ਨਾ ਦੋ ਸਾਲ ਪਹਿਲਾਂ ਆਪਾਂ ਖੇਡਦੇ ਨਹੀਂ ਸੀਗੇ ਚੱਕਰ ਇਹ ਆ ਹੂੰ ਕੋਈ ਸਹੀ ਤਾਂ ਕੋਈ ਵੀ ਨਹੀਂ ਫਿਰ ਇਦਾਂ ਤਾਂ ਚੱਕਰ ਇਹ ਆ ਆਪਾਂ ਇਹ ਨਹੀਂ ਕਹਨੇ ਹਾਂ ਜੋ ਜਿੱਤਣ ਆਪਾਂ ਦਾ ਬੰਦਾ ਫਿਰ ਗੱਲਾਂ ਕਰਨ ਲੱਗੇ ਪੈਂਦਾ ਉਹ ਚੱਕਰ ਨਹੀਂ ਕੋਈ ਚੱਕਰ ਨਹੀਂ ਜੇ ਆਪਾਂ ਨਾਂ ਵੀ ਘੇਟਣ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ ਮੈਨੂੰ ਤਾਂ ਇਹ ਕਿ ਜਾਂ ਨਿਆਣੇ ਘੇਟਣੇ ਚਾਹੀਦੇ ਸਾਡੇ ਉਹ ਕੋਈ ਚੱਕਰ ਨਹੀਂ ਤੜਾ ਚੱਲਦਾ ਹੀ ਰਹਿੰਦਾ ਮਾੜਾ ਮੁੱਢਾ ਤੁਹਾਨੂੰ ਤੁਹਾਡੀ ਟੀਮ ਵਿੱਚ ਸਿਰ ਕਿੱਦਾਂ ਗਏ ਨਵੇਂ ਬੰਦੇ ਆ ਜਾਂ ਸਾਰੇ ਪੁਰਾਣੇ ਖੇលਦੇ ਪਏ ਆ ਕੋਈ ਜਾਂ ਸਾਰੇ ਤਰੀਸੇ ਦਾ ਕਹ ਕੇ ਆਪਾਂ ਸਪੋਰਟ ਕਰਦੇ ਆਪਾਂ ਇਹ ਪਿੰਡ ਦੇ ਪਲੇਅਰ ਨੂੰ ਸਾਡੇ ਨਵਾਂ ਕੋਈ ਵੀ ਨਹੀਂ ਪਲੇਅਰ ਸਾਡੇ ਸਾਰੇ ਛੋਟੇ ਆ ਮੈਂ ਸਭ ਤੋਂ ਵੱਡਾ ਮੈਨੂੰ ਲੱਗਦਾ ਤੇ ਇੱਕ ਮੇਰਾ ਥੋੜਾ ਥੋੜਾ ਵੱਡਾ ਭਰਾ ਆ ਹਾਂ ਚਾਚੇ ਦਾ ਮੁੰਡਾ ਉਹ ਸੀਨੀਅਰ ਆ ਮੇਰੇ ਤੋਂ 2 ਸਾਲ ਵੱਡਾ ਹੁਣਾ ਬਾਕੀ ਸਾਰੇ 18 ਦੇ 20 20 ਸਾਲ ਦੇ ਵਿੱਚ ਵਿੱਚ ਉਮਰ ਵਾਲੇ ਪਲੇਅਰ ਆ ਸਾਡੇ ਸਾਰੇ ਸਾਰੇ ਜਵਾਗ। ਤੋਂ ਵਧੀਆ ਗੱਲ ਲਾ ਕੇ ਤੁਸੀਂ ਆਪਣੇ ਮਤਲਬ ਯੰਗ ਜਿਹੜੇ ਪਲੇਅਰ ਦਾ ਉਹਨੂੰ ਪ੍ਰਮੋਟ ਕਰ ਰਹੇ ਹੋ। ਸੋ ਅੱਜ ਜਿੱਦਾਂ ਕੋਸਕੋ ਗੇਮ ਵੀ ਜੱਗੇ ਹੁਣ ਵੱਡੇ ਵੱਡੇ ਪ੍ਰਾਈਜ਼ ਆ ਗਏ ਆ, ਵੱਡੀਆਂ ਵੱਡੀਆਂ ਸੀਰੀਜ਼ ਆ ਗਈਆਂ। ਪਰ ਤੋਂ ਬਿਲਕੁਲ ਤਾਂ ਇਹੀ ਦੱਸਦੀ ਹੈ ਕਿ ਕੋਸਕੋ ਪਿਕਅਪ ਦੇ ਸਿਰ ਤੋਂ ਤੁਸੀਂ ਕੀ ਕੀ ਜਿੱਤ ਕੇ ਆਇਆ? ਮੈਂ ਕੋਸਕੋ ਦੇ ਦੋ ਐਲ.ਐਡੀਆਂ ਜਿੱਤ ਕੇ ਆਇਆ ਤੇ ਆ ਪਿੱਛੇ ਜੇ ਹੁਣ ਇੱਕ ਵਾਸ਼ਿੰਗ ਵੀ ਜਿੱਤ ਕੇ ਆਇਆ। ਆ ਤਿੰਨ ਚਾਰ ਦਿਨ ਹੋਏ ਆ ਤੇ ਕੈਸ਼ ਦਾ ਬਹੁਤ ਕੁਝ ਜਿੱਤੇ ਆ ਹਾਂ ਤੇ ਦੋ ਜੂਸਰ ਇੱਕ ਫਰਾਟਾ ਪੱਖਾ ਠੀਕ ਆ ਤਾਂ ਹੁਣ ਅੱਗੇ ਮਤਲਬ ਤੁਹਾਡੀ ਕੀ ਥਿੰਕਿੰਗ ਹੈਗੀ ਆ ਕਿ ਕੋਈ ਬੰਦੇ ਦਾ ਹਰ ਇੱਕ ਐਮਬੀਸ਼ਨ ਹੁੰਦਾ ਆ ਜਾਂ ਸੋਚ ਹੁੰਦੀ ਆ ਕਿ ਮੈਂ ਅੱਜ ਖੇਡ ਰਿਹਾ ਆ ਤਾਂ ਮੈਂ ਆ ਚੀਜ਼ ਤੇ ਮੇਰੀ ਆਖਾ ਕੇ ਆ ਜਿੱਤਾਂਗਾ ਫੇ ਮੈਂ ਸੰਜੂਗਾ ਕਿ ਆਪਣੇ ਆਪ ਨੂੰ ਸੈਟੀਸਫਾਈ ਦੇਗਾ ਮੈਂ ਮੋਟਰਸਾਈਕਲ ਜਿੱਤਣਾ ਚਾਹੁੰਦਾ ਮੇਰਾ ਏਮ ਆ ਮੈਂ ਕੋਈ ਮੋਟਰਸਾਈਕਲ ਜਿੱਤਾਂ ਮੇਰੇ ਘਰ ਦੇ ਨਾਲ ਵੀ ਬਹੁਤ ਖੁਸ਼ੀ ਹੋਗੀ ਮੈਂ ਕੁਝ ਵੀ ਜਿੱਤਿਆ ਰੋ ਕੋਈ ਵੀ ਬਾਤ ਮੇਰਾ ਏਕ ਮੈਂ ਮੋਟਰਸਾਈਕਲ ਜਿੱਤਾਂ ਇੱਕ ਮਾਤੋਰ ਗੋਸ਼ਨੀ ਸੁਰਜਤ ਅਸੀਂ ਉਮੀਦ ਇਹ ਕਰਦੇ ਹਾਂ ਕਿ ਚਲੋ ਤੁਸੀਂ ਤੁਹਾਡੀ ਸੋਚ ਹੈ ਜਿਹੜੀ ਤੁਹਾਡੀ ਟ੍ਰੇਨਿੰਗ ਪ੍ਰੈਕਟਿਸ ਚੱਲਦੇ ਪਏ ਉਹਦੇ ਨਾਲ ਤੁਸੀਂ ਆਪਣੀ ਜਿਹੜੀ ਹਰ ਇੱਕ ਮਨੋਗਾਮਨਾ ਪੂਰੀ ਕਰੋ ਹਾਂਜੀ ਉਹ ਇਸ ਤੋਂ ਅੱਗੇ ਆਪਾਂ ਇਹ ਵੀ ਗੱਲ ਕਰੀਏ ਕਿ ਕੋਈ ਵੀ ਆਪਾਂ ਜਦੋਂ ਗੇਮ ਖੇលਦੇ ਹਾਂ ਜਾਂ ਕੋਈ ਵੀ ਕੰਮ ਕਰਦੇ ਹਾਂ ਸਾਨੂੰ سپورਟ ਦੀ ਬਹੁਤ ਲੋੜ ਰਹਿੰਦੀ ਹੈ ਹਾਂਜੀ ਤੇ ਸਟਾਰਟਿੰਗ ਟਾਈਮ ਵਿੱਚ ਜਿਹੜੀ ਤੁਸੀਂ ਸ਼ੁਰੂ ਕੀਤੀ ਸੀ ਜਦੋਂ ਤੁਹਾਡੇ ਤੁਸੀਂ ਬਾਹਰੋਂ ਜਾਣ ਲੱਪੇ ਸੀ ਖੇਡਾਂ ਤਾਂ ਵੀ ਕਰਦਿਆਂ ਨੂੰ ਇਹ ਹੁੰਦਾ ਆ ਨਾਰਮਲੀ ਆਪਣੇ ਇੱਥੇ ਹੈਗਾ ਹੈ ਕਿ ਕ੍ਰਿਕਟ ਨੇ ਕੁਝ ਨਹੀਂ ਦੇਣਾ ਹਾਂਜੀ ਹਾਂਜੀ ਤੁਹਾਡੇ ਨਾਲ ਉਹ ਸਟਾਰਟਿੰਗ ਟਾਈਮ ਵਿੱਚ ਕਰਦਿਆਂ ਦੀ ਕਿੱਦਾਂ ਦੀ سپورਟ ਰਹੀ ਹੈ ਉਹ ਘਰਦਿਆਂ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸਪੋਰਟਰੀ ਆ ਜਿਹਦੇ ਉਹ ਕਰਕੇ ਰੱਦੂ ਮਲਵਾਣਾ ਆ ਜਿੱਥੇ ਐਦਾ ਦਾ ਨਾਮ ਬੁਲਾ ਰਹਾ ਨਹੀਂ ਘਰਦਿਆਂ ਨੇ ਕਦੀ ਮੈਨੂੰ ਰੋਕਿਆ ਨਹੀਂ ਦਾ ਖੇਡਣ ਤੋਂ ਕਦੀ ਵੀ ਵੱਟ ਉਹਨਾਂ ਨੂੰ ਇਹ ਸੀਗਾ ਇੱਕ ਗਲਤ ਦਿਸ਼ਾ ਜੀ ਨਾ ਜਾਂਦਾ ਹੋਵੇ ਮੈਨੂੰ ਘਰ ਦੇ ਗਲੇ ਰੁਕਦੇ ਨਹੀਂ ਹਾਲੇ ਤੱਕ ਵੀ ਰੁਕਦੇ ਹੁਣ ਵੀ ਰੁਕਦੇ ਕਦੀ ਵੀ ਮੈਨੂੰ ਜਦੋਂ ਮਰਦੀ ਕਹਿੰਦੇ ਆ ਮੇਰੇ ਘਰ ਦਾ سپورਟ ਆ ਕਿਉਂਕਿ ਮੈਂ ਉਹ ਰਾਤ ਨੂੰ ਕਈ ਵਾਰ 12:00 1:00 ਵਜੇ ਵੀ ਆਉਣਾ ਖੇਡ ਕੇ ਮੇਰੇ ਡੈਡੀ ਜੀ ਮੈਨੂੰ ਲੈਣ ਆਉਂਦੇ ਆ ਬੱਸ ਸਟੈਂਡ ਤੋਂ ਜਾਂ ਮੇਰੇ ਅੱਡੇ ਤੋਂ ਮੈਨੂੰ ਲੈਣ ਆਉਂਦੇ ਆ ਉਹਨਾਂ ਨੂੰ ਕੈਂਸਲ ਹੁੰਦੀ ਜਿੰਦਾ ਘਰ ਨਹੀਂ ਆਇਆ ਹੁਣ ਤੱਕ ਉਹ ਘਰ ਦੇ ਨੇ ਵੀ ਨਹੀਂ ਸੌਣਾ ਮੇਰੇ ਘਰ ਦੇ ਵੀ سپورਟ ਆ ਮੈਨੂੰ ਘਰ ਦੇ ਆ ਨਹੀਂ ਕੋਈ ਰੁਕਿਆ ਨਹੀਂ ਖੇਡਣ ਤੇ ਉਹ ਕਹਿੰਦੇ ਖੇਡ ਤੂੰ ਖੇਡ ਪਰ ਗਲਤ ਨਸ਼ੇ ਨਹੀਂ ਕਰਨੇ ਮਤਲਬ ਕਿ ਸਭ ਤੋਂ ਵੱਡ ਇਹ ਬਹੁਤ ਵਧੀਆ ਸੋਚ ਆ ਕਿ ਨਸ਼ਿਆਂ ਦੇ ਨਾਲ ਜਿਹੜਾ ਬੁੱਲਾ ਹੈ ਕਹਿੰਦਾ ਖਾਲੀ ਦਿਮਾਗ ਆਉਂਦਾ ਹਾਂ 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 ਤੇ ਕਿਸੇ ਨਾ ਕਿਸੇ ਤਰ੍ਹਾਂ ਇੰਗੇਜ ਰਹਿਨੇ ਹੋ ਤੇ ਤੁਸੀਂ ਹਰ ਕਿਸੇ ਤਰੀਕਿਆਂ ਤੋਂ ਭੱਜਦੇ ਹੋ ਸੋਰਾ ਜੇ ਇਹਦੇ ਨਾਲ ਹੀ ਹੁਣ ਹੋਰ ਇੱਕ ਦਾ ਘਰਜਾ ਦਾ ਸਪੋਰਟ ਰਹਿੰਦੀ ਆ ਤੇ ਹੋਰ ਬਾਹਰਲੇ ਬੰਦੇ ਵੀ ਕਿਹੜੀ ਕਿਹੜੀ ਤੁਹਾਨੂੰ ਸਪੋਰਟ ਰਹੀ ਆ ਕਿਦਾਂ ਸਪੋਰਟ ਕਰਦਾ ਏਰੀਆ ਕਰਦਾ ਪਿੰਡ ਕਰਦਾ ਸਪੋਰਟ ਜਾਂ ਹੋਰ ਕੋਈ ਬਾਹਰਲੇ ਬੰਦੇ ਆ ਨਹੀਂ ਤੁਹਾਡੇ ਨਾਲ ਹੱਲੇ ਚੱਕ ਨਹੀਂ ਆਰੇ ਆਪਣੇ ਸਪੋਰਟ ਆ ਕੰਨ ਭਾਈ ਹੁਣੀ ਆ ਦਾ ਪਹਿਲਾ ਸਾਈਕਲਬ ਆ ਸਾਰੇ ਦੀਪੂ ਭਾਈ ਹੁਣੀ ਸਾਰੇ ਆਪਾਂ ਨੂੰ ਸਪੋਰਟ ਕਰਦੇ ਆ ਮਨ ਲਗੀ ਯੂਨਾਨ ਨੂੰ ਮੁਕਲ ਤਾਂ ਪਹਿਲਾਂ ਉਹਨਾਂ ਨੇ سپور ਦਿੱਤੀ ਆਪਾਂ ਨੂੰ ਉਹਨਾਂ ਨੇ ਫਿਰ ਤੇ ਖੇਲੇ ਆ ਚੰਨ ਭਾਈ ਹੋਇਆ ਟਿੱड्डੂ ਹੋਇਆ ਬਿਪਲਾ ਨਾਲ ਆ ਸ਼ੇਰੂ ਮਿਰਜੇ ਹੋਣੀ ਸਾਰੇ ਭਰਾ ਹੀ ਆ ਆਪਣੇ ਇਹਨਾਂ ਦਾ ਆਪਣਾ ਪਿਆਰ ਆ ਇਹ ਹੀ سپورਟ ਕਰਦੇ ਆ ਤੇ ਆਪਾਂ ਇਹਨਾਂ ਨੂੰ سپورਟ ਕਰਦੇ ਆ ਸੁਰਜੀਤ ਇੱਕ ਨਾ ਬੜਾ ਕਾਫੀ ਕੁਸ਼ਟ 2 ਤੋਂ 4 ਸਾਲ ਪਿੱਛੇ ਚੱਲ ਜੀਏ ਤਾਂ ਹੁਸ਼ਾਰ ਹੁਸ਼ਾਰਪੁਰ ਦੇ ਪਲੇਅਰ ਦਾ ਇਹੀ ਹੁੰਦਾ ਸੀਗਾ ਕਿਉਂਕਿ ਸਪੋਰਟਰ ਦਾ ਵੀ ਇਹੀ ਹੁੰਦਾ ਸੀ ਤੇ ਪਲੇਅਰ ਦਾ ਵੀ ਹੁੰਦਾ ਕਿ ਸਾਈਂ ਕਲੱਬ ਦਾ ਜਿਹੜਾ ਨਾਮ ਸੀਗਾ ਹਣਾ ਸੋ ਸਾਈਂ ਕਲੱਬ 'ਚ ਖੇਡਦੇ ਸੀ ਕਿ ਸਪੈਸ਼ਲ ਮੰਨਿਆ ਜਾਂਦਾ ਸੀ ਕਿ ਹੁਸ਼ਿਆਰਪੁਰ ਦੇ ਪਲੇਅਰ ਹੀ ਅੱਗੇ ਆਉਂਦੇ ਆ ਸਾਈਂ ਕਲੱਬ 'ਚ ਖੇਡਦੇ ਆ ਤੁਸੀਂ ਵੀ ਕਾਫੀ ਟਾਈਮ ਸਾਈਂ ਕਲੱਬ 'ਚ ਹੁਣ ਵੀ ਖੇਡਦੇ ਹੋ ਤਾਂ ਪਹਿਲਾਂ ਵੀ ਖੇਡਦੇ ਹਾਂ ਖੇਡਦਾ ਹਾਂ ਹਾਂਜੀ ਤਾਂ ਸਾਈਂ ਕਲੱਬ ਵਿੱਚ ਫਿਰ ਤੁਹਾਡੀ ਐਂਟਰੀ ਕਿੱਦਾਂ ਸੀ ਕਿ ਤੁਸੀਂ ਸ਼ੁਰੂ ਤੋਂ ਨਾਲ ਸੀ ਜਾਂ ਬਾਅਦ ਵਿੱਚ ਤੁਸੀਂ ਨਹੀਂ ਇਹ ਤਾਂ ਮੇਰੀ ਐਂਟਰੀ ਅੱਧਾ ਹੋਈ ਸੀ ਇੱਕ ਟੂਰਨਾਮੈਂਟ ਸੀ ਹੁਸ਼ਿਆਰਪੁਰ ਆ ਲੋਪਾ ਨਾ ਪਹਿਲਾਂ ਸਾਡਾ ਰਾਇਲ ਕਲੱਬ ਹੁੰਦਾ ਸੀ ਉਹ ਮੈਨੂੰ ਟ अच्छा ਤੇ ਉਹ ਮੈਚ ਮੈਂ ਰਨ ਮਾਰ ਕੇ ਮੈਚ ਜਿੱਤਦਾ ਸੀਗਾ ਫਿਰ ਸ਼ਾਇਦ ਗਵਿੰਦੇ ਭਾਈ ਨੇ ਵੀ ਦੇਖਿਆ ਸੀ ਮੈਨੂੰ ਉਹ ਕਹਿੰਦੇ ਤੂੰ بیٹنگ ਬੋਲਿੰਗ ਵਧੀਆ ਕਰਦਾ ਬੋਲਿੰਗ ਵਧੀਆ ਕਰਦਾ ਤੂੰ ਖੇលਿਆ ਕਰ ਸਾਡੇ ਕਲੱਬ ਚ ਤਾਂ ਫਿਰ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਸੀ ਤਾਂ ਫਿਰ ਮੈਂ ਸਾਈ ਕਲੱਬ ਚ ਖੇលਿਆ ਸੀ ਤੇ ਸਾਈ ਕਲੱਬ ਚ ਲੋ ਰੱਬ ਦੀ ਕਿਰਪਾ ਨਾਲ ਪਲੇਅਰਾਂ ਦੇ ਸਪੋਰਟ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਹੈ ਨਾ ਤੇ ਹੁਣ ਜੇ ਦੇਖਿਆ ਜਾਵੇ ਤਾਂ ਹੁਣ ਤੁਸੀਂ ਹੋਰ ਕਿਹੜੇ ਕਿਹਦੇ ਅੱਜ ਕੱਲ ਆਲ ਓਪਨ ਦੇ ਜਿਹੜੇ ਕਲੱਬ ਆ ਕਾਫੀ ਚੱਲ ਰਿਹਾ ਹੈ ਟੂਰਨਾਮੈਂਟ ਕਾਫੀ ਚੱਲਣ ਲੱਪੇ ਹੈ ਨਾ ਸੋ ਆਲ ਓਪਨ ਦੇ ਟੂਰਨਾਮੈਂਟ ਦੇ ਨਾਲ-ਨਾਲ ਕਾਫੀ ਕਲੱਬ ਜਿਹੜਾ ਪਹਿਲਾਂ ਤੋਂ ਚੱਲਦੇ ਸੀਗੇ ਕੁਲ ਕਾਫੀ ਕਲੱਬ ਨਵੇਂ ਵੀ ਇੰਟਰੋਡਿਊਸ ਹੋ ਗਏ ਆ ਤੇ ਹੁਣ ਤੁਸੀਂ ਪ੍ਰੈਜੈਂਟਲੀ ਕਿਹੜੇ ਕਲੱਬ ਵਿੱਚ ਖੇਡ ਰਹੇ ਹੋ ਤਾਂ ਕਿਹਦੇ ਮਤਲਬ ਕਿਹੜਾ ਸਪੌਂਸਰ ਨਹੀਂ ਮੈਂ ਹੁਣ ਪ੍ਰੈਜੈਂਟ ਪਹਿਲਾਂ ਹੁਣ ਚੰਨਪਾਈ ਹੁਣਾਂ ਦੇ ਕਲੱਬ ਵਿੱਚ ਖੇਡ ਰਹੇ ਆ ਇਹ ਚੰਨ ਇਹ ਭਾਈ ਹੁਣੀ ਸਪੌਂਸਰ ਕਰ ਰਹੇ ਇਹਨਾਂ 'ਚ ਖੇਡ ਰਹੇ ਆ ਦਾ ਗੁਰੂ ਜੀ ਹੁਣ ਪੱਲੇ ਪ੍ਰੈਜੈਂਟ ਸੀ ਚਾਨ ਕਲੱਬ ਚਾਨ ਕਲੱਬ ਹਾਂਜੀ ਹਾਂਜੀ ਸੁਰਜ ਜੀ ਜਿਦਾ ਤੁਸੀਂ ਹੁਣ ਵੱਖ-ਵੱਖ ਟੂਰਨਾਮੈਂਟ ਖੇਲਦੇ ਹੋ ਵੱਖ-ਵੱਖ ਕ੍ਰਿਕਟ ਕਮੇਟੀਆਂ ਹੈਗੀਆਂ ਸਾਫੀ ਕੁਝ ਹੋ ਰਿਹਾ ਹੈਗਾ ਕ੍ਰਿਕਟ ਕਮੇਟੀਆਂ ਕੁਝ ਮਤਲਬ ਗੱਲਾਂ ਦਿੱਤੇ ਕਹਿੰਦੇ ਕੋਈ ਕੰਮ ਕਰਦੇ ਉਹਦਾ ਹਰ ਕੁਝ 네ਗਟਿਵ ਪੋਜ਼ਿਟਿਵ ਪਰ ਤੁਹਾਡੇ ਸੁਜੈਸ਼ਨ ਆਪਾਂ ਲੈਣਾ ਚਾਹੁੰਦੇ ਆ ਜਿਹੜੇ ਕਮੇਟੀਆਂ ਵੀ ਸਾਨੂੰ ਦੇਖਣ ਗਿਆ ਕੋਈ ਖਿਡਾਰੀ ਦੇਖਣਗੇ ਜਿਹੜੇ ਟੂਰਨਾਮੈਂਟ ਕਰਾਉਂਦੇ ਆ ਤੁਸੀਂ ਆਪਣੇ ਇਸ ਕੈਰੀਅਰ ਵਿੱਚ ਜੋ ਇਸੇ ਟੂਰਨਾਮੈਂਟ ਵਿੱਚ ਕੀ ਕੀ ਦਗਾ ਦੀਆਂ ਸਿਚੁਏਸ਼ਨ ਫੇਸ ਕੀਤੀਆਂ ਜਿਹੜੀਆਂ ਤੁਸੀਂ ਤੁਸੀਂ ਚਾਹੁੰਦੇ ਹੋ ਕਿ ਆ ਠੀਕ ਹੋ ਗਏ ਥੋੜਾ ਸਿਸਟਮ ਠੀਕ ਹੋ ਗਏ ਕੋਈ ਹੁਣ ਤਾਂ ਦਾ ਨਾ ਕੋਸੋ ক্রিকেট ਬਹੁਤ ਉੱਪਰ ਚੱਲ ਗਈ ਆ ਆਲਮੋਸਟ ਟੂਰਨਾਮੈਂਟ ਸਾਰੇ ਵਧੀਆ ਹੀ ਹੁੰਦੇ ਆ ਮਾੜਾ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਮੇਟੀ ਸਾਰੇ ਟੂਰਨਾਮੈਂਟ ਵਧੀਆ ਕੋਲੇ ਬਟ ਇਹ ਹੁੰਦਾ ਕਿ ਮੇਰੇ ਹਿਸਾਬ ਨਾਲ ਵਿਗੜ ਕੱਚੀ ਹੋਣੀ ਚਾਹੀਦੀ ਆ ਤੇ ਮੇਨ ਜਿਹਦੇ ਬੋਲਿੰਗ ਐਂਡ ਆ ਉਹ ਸਭ ਤੋਂ ਵਧੀਆ ਹੋਣਾ ਚਾਹੀਦਾ ਹੁਣ ਕਈ ਵਾਰ ਆਪਾਂ ਨੂੰ ਖੇਡੇ ਜਾਂਦੇ ਟੂਰਨਾਮੈਂਟ ਹਨਾ ਬੰਦਾ ਨਹੀਂ ਦੂਰੋਂ ਆਇਆ ਕਿ ਦੌੜ ਕੇ ਬਾਲ ਪਣੀ ਹੁੰਦੀ ਆ ਉਹ ਬੋਲਿੰਗ ਐਂਡ ਖਰਾਬ ਹੁੰਦਾ ਇਸ ਕਰਕੇ ਪਲੇਅ ਨੂੰ ਇੰਜਰੀ ਹੋ ਸਕਦੀ ਆ ਤਾਂ ਉਹ ਮੇਰੇ ਹਿਸਾਬ ਨਾਲ ਉਹ ਸਹੀ ਹੋਣਾ ਚਾਹੀ ਮੱਕੇ ਠੀਕ ਹੈ ਜੀ ਸੁਰਜਤ ਬਹੁਤ ਵਧੀਆ ਗੱਲ ਲੱਗੀ ਤੁਹਾਡੇ ਨਾਲ ਬਹੁਤ ਵਧੀਆ ਗੱਲਬਾਤ ਹੋਈ ਤੇ ਅਸੀਂ ਦੱਸ ਦਈਏ ਕਿ ਰਜਤ ਦਾ ਮੈਚ ਵੀ ਹੈਗਾ ਸੈਮੀ ਦਿੱਤੇ ਗਿਆ ਫਾਈਨਲ ਚ ਫਾਈਨਲ ਚ ਹੋ ਰਿਹਾ ਹੈ ਤੇ ਅੱਗੇ ਬਾਜੀ ਉਹਨਾਂ ਦਾ ਮੈਚ ਵੀ ਆ ਤੇ ਰਜਤ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸਾਡੇ ਚੈਨਲ ਲਈ ਟਾਈਮ ਕੱਟਣ ਤੇ ਤੁਹਾਨੂੰ ਇਹ ਵਾਲੀ ਇੰਟਰਵਿਊ ਕਿੱਦਾਂ ਦੀ ਲੱਗੀ ਤੁਸੀਂ ਰਜਤ ਖਲਵਾਣੇ ਨੂੰ ਕਿੱਦਾਂ ਦੇਖਿਆ ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਜੇ ਵੀਡੀਓ ਵਧੀਆ ਲੱਗੀ ਹੋਵੇ ਤੁਸੀਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜਲਦੀ ਤੁਹਾਡੇ ਨਾਲ ਮੁਲਾਕਾਤ ਹੋਵੇਗੀ ਅਗਲੀ ਵੀਡੀਓ ਵਿੱਚ ਅਗਲੇ ਕਿਰਦਾਰ ਦੇ ਨਾਲ ਅਗਲੇ ਖਾਸ ਪ੍ਰੇਅਰ ਦੇ ਨਾਲ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ